ਘੜੀ, ਸਫਲ ਮੂਰਤ ਸਫਲਾ ਘੜੀ।
ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਜਿਤ ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ ਪਿਆਰ।
ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ ਪਿਆਰ।
ਜਿਤ ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ ਪਿਆਰ। ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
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 ਜਿਤ ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ ਪਿਆਰ।
ਜਿਤ ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ ਪਿਆਰ।
ਦੁਖ ਸੰਤਾਪ ਨ ਲਗਈ, ਦੁਖ ਸੰਤਾਪ ਨ ਲਗਈ।
ਦੁਖ ਸੰਤਾਪ ਨ ਲਗਈ, ਦੁਖ ਸੰਤਾਪ ਨ ਲਗਈ।
ਜਿਸ ਹਰ ਕਾ ਨਾਮ ਆਧਾਰ, ਹਰ ਕਾ ਨਾਮ ਆਧਾਰ।
ਹਰ ਕਾ ਨਾਮ ਆਧਾਰ, ਜਿਸ ਹਰ ਕਾ ਨਾਮ ਆਧਾਰ।
ਹਰ ਕਾ ਨਾਮ ਆਧਾਰ, ਜਿਸ ਹਰ ਕਾ ਨਾਮ ਆਧਾਰ।
ਹਰ ਕਾ ਨਾਮ ਆਧਾਰ, ਜਿਸ ਹਰ ਕਾ ਨਾਮ ਆਧਾਰ।
ਬਾਂਹ ਪਕੜ ਗੁਰ ਕਾਢਿਆ,
ਬਾਂਹ ਪਕੜ ਗੁਰ ਕਾਢਿਆ।
ਬਾਂਹ ਪਕੜ ਗੁਰ ਕਾਢਿਆ।
ਬਾਂਹ ਪਕੜ ਗੁਰ
ਸੋਈ ਉਤਰਿਆ ਪਾਰ, ਸੋਈ
ਉਤਰਿਆ ਪਾਰ।
ਸੋਈ ਉਤਰਿਆ ਪਾਰ।
ਸੋਈ ਉਤਰਿਆ ਪਾਰ।
ਸੋਈ ਉਤਰਿਆ ਪਾਰ। ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਜਿਤ ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ ਪਿਆਰ।
ਜਿਤ ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ ਪਿਆਰ।
ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ।
ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ।
ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਅਕਥ।
ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਅਕਥ।
ਗੁਰ ਤੇ ਮਹਿਲ ਪ੍ਰਾਪਤੇ, ਗੁਰ ਤੇ ਮਹਿਲ
ਪ੍ਰਾਪਤੇ।
ਗੁਰ ਤੇ ਮਹਿਲ ਪ੍ਰਾਪਤੇ।
ਗੁਰ ਤੇ ਮਹਿਲ ਪ੍ਰਾਪਤੇ।
ਜਿਸ ਲਿਖਿਆ ਹੋਵੇ ਮਾਥ, ਜਿਸ ਲਿਖਿਆ ਹੋਵੇ, ਜਿਸ ਲਿਖਿਆ ਹੋਵੇ ਮਾਥ।
ਲਿਖਿਆ ਹੋਵੇ ਮਾਥ।
ਮੇਰੇ ਮਨ, ਮੇਰੇ ਮਨ, ਏਕਸ ਸਿਉ ਚਿਤ ਲਾਏ, ਏਕਸ ਸਿਉ
ਚਿਤ ਲਾਏ, ਚਿਤ ਲਾਏ।
ਏਕਸ ਸਿਉ ਏਕਸ ਬਿਨ ਸਭ ਧੰਦ ਹੈ।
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 ਸਭ ਮਿਥਿਆ ਮੋਹ ਮਾਏ, ਸਭ ਮਿਥਿਆ ਮੋਹ ਮਾਏ। ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਜਿਤ ਸੱਚੇ ਨਾਲ ਪਿਆਰ,
ਸੱਚੇ ਨਾਲ ਪਿਆਰ।
ਜਿਤ ਸੱਚੇ ਨਾਲ ਪਿਆਰ।
ਸੱਚੇ ਨਾਲ ਪਿਆਰ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜੇ
ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ।
ਨਿਮਖ ਏਕ ਹਰ ਨਾਮ ਦੇ,
ਨਿਮਖ ਏਕ ਹਰ ਨਾਮ ਦੇ,
ਨਿਮਖ ਏਕ ਹਰ ਨਾਮ ਦੇ,
ਨਿਮਖ ਏਕ ਹਰ ਨਾਮ ਦੇ।
ਮੇਰਾ ਮਨ ਤਨ ਸੀਤਲ ਹੋਏ,
ਮੇਰਾ ਮਨ ਤਨ ਸੀਤਲ ਹੋਏ,
ਮੇਰਾ ਮਨ ਤਨ ਸੀਤਲ ਹੋਏ,
ਮੇਰਾ ਮਨ ਤਨ ਸੀਤਲ ਹੋਏ।
ਜਿਸ ਕੋ ਪੂਰਬ ਲਿਖਿਆ,
ਜਿਸ ਕੋ ਪੂਰਬ ਲਿਖਿਆ,
ਜਿਸ ਕੋ ਪੂਰਬ ਲਿਖਿਆ,
ਜਿਸ ਕੋ ਪੂਰਬ ਲਿਖਿਆ।
ਤਿਨ ਸਤਿਗੁਰ ਚਰਨ ਗਏ, ਤਿਨ ਸਤਿਗੁਰ ਚਰਨ
ਗਏ,
ਤਿਨ ਸਤਿਗੁਰ ਚਰਨ ਗਏ, ਤਿਨ ਸਤਿਗੁਰ ਚਰਨ ਗਏ। ਸਫਲ ਮੂਰਤ ਸਫਲਾ ਘੜੀ,
ਸਫਲ ਮੂਰਤ ਸਫਲਾ ਘੜੀ,
ਸਫਲ ਮੂਰਤ ਸਫਲਾ ਘੜੀ,
ਸਫਲ ਮੂਰਤ ਸਫਲਾ ਘੜੀ।
ਜਿਤ ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ
ਪਿਆਰ,
ਸੱਚੇ ਨਾਲ ਜਿਤ ਸੱਚੇ ਨਾਲ
ਪਿਆਰ, ਪਿਆਰ।
ਦੁਖ ਸੰਤਾਪ ਨਾ ਲਗਈ, ਦੁਖ ਸੰਤਾਪ ਨਾ ਜਿਸ ਹਰ ਕਾ ਨਾਮ ਆਧਾਰ, ਜਿਸ
ਲਗਈ। ਹਰ ਕਾ ਨਾਮ ਆਧਾਰ।
ਬਾਹਾਂ ਪਕੜ ਗੁਰ ਕਾਢਿਆ,
ਬਾਹ ਪਕੜ ਗੁਰ ਕਾਢਿਆ।
ਸੋਈ ਉਤਰਿਆ ਪਾਰ,
ਸੋਈ ਉਤਰਿਆ ਪਾਰ।
ਥਾਨ ਸੁਹਾਵਾ ਪਵਿੱਤ ਹੈ,
ਥਾਨ ਸੁਹਾਵਾ ਪਵਿੱਤ ਹੈ।
ਜਿੱਥੇ ਸੰਤ ਸਭਾ, ਜਿੱਥੇ
ਸੰਤ ਸਭਾ,
ਜਿੱਥੇ ਸੰਤ ਸਭਾ,
ਜਿੱਥੇ ਸੰਤ ਸਭਾ।
ਢੋਈ ਤਿਸ ਹੀ ਨੂੰ ਮਿਲੇ,
ਢੋਈ ਤਿਸ ਹੀ ਨੂੰ ਮਿਲੈ।
ਜਿਨ ਪੂਰਾ ਗੁਰੂ ਲਭਾ, ਜਿਨ ਪੂਰਾ ਗੁਰੂ
ਲਭਾ।
ਨਾਨਕ ਬੱਧਾ ਘਰ ਤਹਾਂ,
ਨਾਨਕ ਬੱਧਾ ਘਰ।
ਜਿੱਥੇ ਮਿਰਤ ਨ ਜਨਮ ਜਰਾ, ਜਿੱਥੇ
ਮਿਰਤ ਨ ਜਨਮ ਜਰਾ,
ਜਿੱਥੇ ਮਿਰਤ ਨ ਜਨਮ ਜਰਾ, ਜਿੱਥੇ ਮਿਰਤ ਨ ਜਨਮ ਜਰਾ। ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਜਿਤ ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ
ਪਿਆਰ,
ਜਿਤ ਸੱਚੇ ਨਾਲ ਪਿਆਰ, ਜਿਤ
ਸੱਚੇ ਨਾਲ ਪਿਆਰ,
ਸੱਚੇ ਨਾਲ ਪਿਆਰ, ਜਿਤ ਸੱਚੇ ਨਾਲ ਪਿਆਰ। ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਸਫਲ ਮੂਰਤ ਸਫਲਾ ਘੜੀ, ਸਫਲ ਮੂਰਤ ਸਫਲਾ ਘੜੀ।
ਸਫਲ ਮੂਰਤ ਸਫਲਾ ਘੜੀ,
ਸਫਲ ਮੂਰਤ ਸਫਲਾ ਘੜੀ। ਸਫਲ ਮੂਰਤ ਸਫਲਾ ਘੜੀ। ਸਾਰੇ ਜਪੋ, ਸਫਲ ਸਫਲਾ ਘੜੀ, ਸਫਲ
ਮੂਰਤ
ਮੂਰਤ
ਸਫਲਾ ਘੜੀ।
ਜਿਤ ਸੱਚੇ ਨਾਲ ਪਿਆਰ,
ਜਿਤ ਸੱਚੇ ਨਾਲ ਪਿਆਰ,
ਜਿਤ ਸੱਚੇ ਨਾਲ ਪਿਆਰ,
ਜਿਤ ਸੱਚੇ ਨਾਲ
ਪਿਆਰ। ਪਿਆਰ ਨਾਲ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ,
ਫਤਿਹ।
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ।
ਤੂੰ ਹੀ ਨਿਰੰਕਾਰ,
ਤੂੰ ਹੀ ਨਿਰੰਕਾਰ।
ਆਓ, ਵੱਡੇ ਭਾਗ ਜਾਗੇ ਨੇ ਗੁਰਮੁਖ ਪਿਆਰੀ ਸਾਧ ਸੰਗਤ ਦੇ, ਗੁਰਮੁਖ ਪਰਿਵਾਰ ਦੇ ਭਾਈ ਸਾਹਿਬ ਭਾਈ ਸੁੱਚਾ ਸਿੰਘ ਜੀ ਦੇ, ਜਿਹੜੇ ਹਰ ਰੋਜ਼ ਗੁਰੂ ਘਰ ਹਾਜ਼ਰੀਆਂ ਭਰਦੇ ਬਿਨਾਂ ਨਾਗਾ। ਗੁਰੂ ਸਾਹਿਬ ਨਾਲ ਪਿਆਰ। ਧੰਨ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਦਿਹਾੜਾ ਮਨਾ ਰਹੇ ਹੋ, ਗੁਰੂ ਸਾਹਿਬ ਕੋਲੋਂ ਖੁਸ਼ੀਆਂ ਲੈ ਰਹੇ ਹੋ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਲੱਖਾਂ ਖੁਸ਼ੀਆਂ ਉਦੋਂ ਪ੍ਰਾਪਤ ਹੁੰਦੀਆਂ, ਸੱਚ ਜਾਣਿਓ, ਜਦੋਂ ਗੁਰੂ ਨਦਰ ਕਰਦਾ ਹੈ।
ਧਨ ਦੌਲਤ ਵਾਲੀਆਂ ਖੁਸ਼ੀਆਂ, ਪਰਿਵਾਰ ਵਾਲੀਆਂ ਖੁਸ਼ੀਆਂ, ਇਹ ਵੀ ਉਹਦੀ ਨਜ਼ਰ ਚੋਂ ਹੀ ਪ੍ਰਾਪਤ ਹੁੰਦੀ ਹੈ। ਜਦੋਂ ਉਹਦੀ ਨਜ਼ਰ ਹੋਵੇ ਨਾ ਤੇ ਘਰ ਪਰਿਵਾਰ ਵਿੱਚ ਵੀ ਸੁੱਖ ਸ਼ਾਂਤੀ ਵਰਤਦੀ, ਧਨ ਦੌਲਤ ਵੀ ਬੇਸ਼ੁਮਾਰ ਮਿਲਦੀ, ਕਾਰੋਬਾਰ ਵਧੀਆ ਚੱਲਦੇ ਜਦੋਂ ਉਹਦੀ ਨਜ਼ਰ ਹੋਵੇ। ਪਰ ਸਭ ਤੋਂ ਵੱਡੀ ਖੁਸ਼ੀ ਕਿਹੜੀ ਹੈ? ਜਦੋਂ ਉਹਦੀ ਨਜ਼ਰ ਹੋਵੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਕਿਹੜੀ? ਨਿਮਖ ਇੱਕ ਨਿਮਖ ਅਵਸਥਾ ਹੁੰਦੀ ਹੈ। ਸਾਧ ਸੰਗਤ, ਜਿਨ੍ਹਾਂ ਦੀ ਬਣੀ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਦੀ ਨਹੀਂ ਬਣੀ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ। ਇਹ ਇੱਕ ਅਵਸਥਾ ਹੈ ਨਿਮਖ, ਨਿਮਖ ਇੱਕ ਅਵਸਥਾ ਬਣੀ ਜਿਨ੍ਹਾਂ ਗੁਰਮੁਖਾਂ ਦੀ, ਉਹਨਾਂ ਦੇ ਵੱਡੇ ਭਾਗ ਨੇ। ਇਹ ਇੱਕ ਨਿਮਖ ਜਿਹੜੀ ਅਵਸਥਾ ਹੈ ਨਾ, ਇਹਦੇ ਵਿੱਚ ਰੱਬ ਦਾ ਪਿਆਰ ਮਿਲਦਾ ਹੈ, ਉਹਦਾ ਦੀਦਾਰ ਮਿਲਦਾ ਹੈ, ਉਹਦੀ ਨਜ਼ਰ ਮਿਲਦੀ। ਤੇ ਜਦੋਂ ਉਹਦੀ ਨਜ਼ਰ ਹੁੰਦੀ ਨਾ, ਇੱਕ ਨਿਮਖ ਅਵਸਥਾ ਬਣਦੀ, ਜਿਹੜਾ ਆਨੰਦ ਉਹ ਪ੍ਰਾਪਤ ਹੁੰਦਾ ਹੈ, ਜਿਹੜਾ ਉਹ ਰਸ ਪ੍ਰਾਪਤ ਹੁੰਦਾ ਹੈ, ਉਹ ਸਾਧ ਸੰਗਤ ਸਾਰੀ ਉਮਰ ਹੀ ਨਹੀਂ ਜਾਂਦਾ। ਇੱਕ ਨਿਮਖ ਅਵਸਥਾ ਬਣ ਜਾਏ, ਇੱਕ ਨਿਮਖ ਨਾਮ ਹਿਰਦੇ 'ਚ ਵਸ ਜਾਏ ਤੇ ਮਨ ਨੂੰ ਸ਼ਾਂਤੀ ਆ ਜਾਂਦੀ ਹੈ, ਮਨ ਤੇ ਤਨ ਨੂੰ ਸ਼ਾਂਤੀ ਆ ਜਾਂਦੀ ਹੈ। ਆਪਾਂ ਦਿਨ ਰਾਤ ਬਾਣੀ ਪੜ੍ਹੀ ਜਾਈਏ, ਸੇਵਾ ਕਰੀ ਜਾਈਏ, ਜੇ ਨਿਮਖ ਅਵਸਥਾ ਨਹੀਂ ਬਣੀ ਤਾਂ ਉਹਦੇ ਪਿਆਰ ਦਾ ਪਤਾ ਨਹੀਂ ਲੱਗਣਾ। 24 ਘੰਟੇ ਜਪ ਕੇ ਵੀ ਜੇ ਨਿਮਖ ਦੀ ਅਵਸਥਾ ਬਣ ਜਾਏ ਨਾ, ਫਿਰ ਸਮਝੋ ਤੁਹਾਡੀ ਬਾਣੀ ਪੜ੍ਹੀ ਸਫਲੀ ਹੋ ਗਈ। ਹੁਣ ਜਿਨ੍ਹਾਂ ਦੀ ਬਣੀ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਦੀ ਬਣੀ ਨਹੀਂ ਵਿਚਾਰਿਆਂ ਨੂੰ, ਉਹਨਾਂ ਕਹਿਣਾ ਕਿ ਨਿਮਖ ਕਿੰਨਾ ਕੁ ਹੁੰਦਾ। ਨਿਮਖ ਹੁੰਦਾ ਤਾਂ ਇਹ 3 ਮਿੰਟ ਦਾ ਹੁੰਦਾ ਸਿਰਫ ਇੱਕ ਨਿਮਖ। ਇਹ ਅੱਖ ਪਲਕਣ ਜਿੰਨਾ, ਝਮਕਣ ਜਿੰਨਾ ਨਹੀਂ ਹੁੰਦਾ। 3 ਮਿੰਟ ਦਾ ਸਮਾਂ ਇੱਕ ਨਿਮਖ ਦਾ ਹੈ। 15 ਵਾਰੀ ਅੱਖ ਝਮਕੀਏ ਤੇ ਇੱਕ ਬਣਦਾ, ਉਹ ਕਹਿੰਦੇ ਉਹ ਪਲ, ਇੱਕ ਵਿਸਿਆ ਬਣਦਾ, ਇੱਕ ਚਸਾ ਬਣਦਾ, ਫਿਰ ਇੱਕ ਪਲ ਬਣਦਾ, ਤੇ 15 ਪਲ ਹੋਣ ਤੇ ਇੱਕ ਨਿਮਖ ਬਣਦਾ। ਇੱਕ ਨਿਮਖ ਜੇ ਉਹ ਦਰਸ਼ਨ ਦੇ ਦੇਵੇ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ, ਉਹ ਇੱਕ ਛਿਨ ਹੀ ਨਹੀਂ ਖਤਮ ਹੁੰਦਾ ਸਾਰੀ ਉਮਰ, ਜਿਹਨੂੰ ਉਹ ਦਰਸ਼ਨ ਦੇ ਦੇਵੇ। ਇਹ ਇੱਕ ਨਿਮਖ ਜੇ ਆਪਣੇ ਹਿਰਦੇ 'ਚ ਨਾਮ ਵਸ ਗਿਆ ਨਾ, ਤੇ ਮਨ ਨੂੰ ਸ਼ਾਂਤੀ ਆ ਜਾਂਦੀ, ਉਦੋਂ ਨਹੀਂ ਸ਼ਾਂਤੀ। ਇੱਕ ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਆਪਾਂ ਹੁਣ ਰੋਜ਼ ਕਿੰਨਾ ਜਪਦੇ ਹਾਂ, ਸਾਸ ਅੰਮ੍ਰਿਤ ਵੇਲੇ 4 ਵਜੇ ਸੰਗਤਾਂ ਜਪਦੀਆਂ, ਪਰ ਕਿਸੇ ਨੂੰ ਇੱਕ ਨਿਮਖ ਮਿਲਿਆ ਸਾਰਿਆਂ ਵਿੱਚੋਂ? ਕਿਸੇ ਵਿਰਲਿਆਂ ਨੂੰ ਮਿਲਿਆ ਹੋਊਗਾ। ਉਹਨਾਂ ਦੇ ਮਨ ਦੀ ਸ਼ਾਂਤੀ ਉਹਨਾਂ ਨੂੰ ਪੁੱਛ ਕੇ ਦੇਖੋ ਕੈਸੀ ਸ਼ਾਂਤੀ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ। ਜਿਹਦਾ ਮਨ ਸ਼ੀਤਲ ਹੋ ਗਿਆ, ਉਹ ਤੱਤੀ ਤਵੀ ਤੇ ਬਹਿ ਸਕਦਾ। ਜਿਹਦਾ ਮਨ ਸ਼ੀਤਲ ਹੋ ਗਿਆ, ਉਹ ਆਪਣੇ ਆਪ ਨੂੰ ਕਟਵਾ ਸਕਦਾ। ਜਿਹਦਾ ਮਨ ਸ਼ੀਤਲ ਨਹੀਂ ਨਾ ਹੋਇਆ, ਉਹ ਨਹੀਂ ਕਰ ਸਕਦਾ ਇਹ ਕੁਰਬਾਨੀ। ਇਹ ਤਾਂ ਗੁਰੂ ਹੀ ਕਿਰਪਾ ਕਰਦਾ ਨਾ, ਜਦੋਂ ਉਹਦੀ ਨਜ਼ਰ ਪੈਂਦੀ ਏ ਸਾਧ ਸੰਗਤ, ਉਦੋਂ ਹੀ ਸਾਰੀ ਕਿਰਪਾ ਵਰਤਦੀ ਜੇ। ਉਦੋਂ ਸ਼ਬਦ ਵੀ ਚੱਲਣ ਲੱਗ ਜਾਂਦਾ, ਉਦੋਂ ਵਿਚਾਰ ਵੀ ਰੁਕ ਜਾਂਦੇ। ਆਪਾਂ ਕਿੰਨੇ ਯਤਨ ਕਰਦੇ ਆਂ ਵਿਚਾਰ ਰੁਕ ਜਾਣ। ਕੋਈ ਕਿਸ ਵਿਧੀ ਨਾਲ ਉਹਨੂੰ ਜਪਦਾ ਹੈ, ਕੋਈ ਕਿਸ ਵਿਧੀ ਨਾਲ ਜਪਦਾ ਹੈ, ਸਾਰੇ ਹੀ ਚੰਗੇ ਜਿਹੜੇ ਉਹਨੂੰ ਜਪਦੇ। ਕੋਈ ਕਿਸ ਭਾਵਨਾ ਨਾਲ ਜਪਦਾ ਹੈ, ਕੋਈ ਕਿਸ ਭਾਵਨਾ ਨਾਲ ਜਪਦਾ ਹੈ। ਪਰ ਸਾਧ ਸੰਗਤ, ਜਦੋਂ ਉਹਦੀ ਨਜ਼ਰ ਹੁੰਦੀ ਨਾ, ਅਵਸਥਾ ਉਦੋਂ ਹੀ ਬਣਦੀ ਹੈ। ਜਦੋਂ ਉਹਦੀ ਨਜ਼ਰ ਪੈਂਦੀ ਗੁਰੂ ਨਾਨਕ ਪਿਆਰੇ ਦੀ। ਸਾਧ ਸੰਗਤ, ਜਿਨ੍ਹਾਂ ਜਿਨ੍ਹਾਂ ਤੇ ਨਜ਼ਰ ਪੈ ਗਈ, ਉਹ ਤਰ ਗਈ। ਸਾਧ ਸੰਗਤ ਤਰ ਗਏ। ਸੱਜਣ ਠੱਗ ਵਰਗੇ ਐਵੇਂ ਨਹੀਂ ਠੱਗੀਆਂ ਮਾਰਨੀਆਂ ਛੱਡ ਗਏ। ਮਲਕ ਭਾਗੋ ਦੇ ਸਾਧ ਸੰਗਤ ਜੇ ਉਹਦੇ ਪੂੜਿਆਂ ਚੋਂ ਸਾਧ ਸੰਗਤ ਖੂਨ ਦੀ ਧਾਰਾ ਵਗਾਈ ਤੇ ਉਹ ਨਜ਼ਰ ਪਈ ਸੀ, ਨਜ਼ਰ ਪਈ ਸੀ। ਜਦੋਂ ਖੂਨ ਦੀ ਧਾਰਾ ਵਗੀ ਤੇ ਸਾਧ ਸੰਗਤ ਮਲਕ ਭਾਗੋ ਹੈਰਾਨ ਹੋ ਗਿਆ। ਜਦੋਂ ਮੇਰੇ ਬਾਬੇ ਨੇ ਉਹ ਨਜ਼ਰ ਕੀਤੀ ਨਾ ਮਲਕ ਭਾਗੋ ਤੇ, ਉਦੋਂ ਕੰਬਿਆ ਉਹ। ਉਦੋਂ ਪਤਾ ਲੱਗਿਆ ਰੱਬ ਹੈਗਾ। ਉਦੋਂ ਮਹਿਸੂਸ ਹੋਇਆ, ਅਨੁਭਵ ਹੋਇਆ ਵੀ ਹੈ ਪਰਮੇਸ਼ਰ, ਤੇ ਜੇ ਹੈ ਤੇ ਗੁਰੂ ਨਾਨਕ ਹੀ ਹੈ। ਇਹ ਗੁਰੂ ਨਾਨਕ ਦੀ ਨਜ਼ਰ 'ਚ ਹੀ ਅਨੁਭਵ ਹੋਇਆ। ਮਲਕ ਭਾਗੋ ਗੁਰੂ ਦਾ ਸਿੱਖ ਬਣ ਗਿਆ ਨਾ। ਸਾਧ ਸੰਗਤ, ਜੇ ਭਗੀਰਥ ਆਇਆ ਦੇਵੀ ਦੇਵਤਿਆਂ ਨੂੰ ਮੰਨਣ ਵਾਲਾ, ਤੇ ਸਾਧ ਸੰਗਤ ਜਦੋਂ ਮੇਰੇ ਬਾਬੇ ਕੋਲੇ ਆਇਆ, ਕਹਿੰਦੇ ਜੇ ਉਹਦਾ ਮਨ ਨਹੀਂ ਸੀ ਮੰਨਦਾ, ਜਦੋਂ ਬਾਬਾ ਜੀ ਦੀ ਸੰਗਤ ਆਇਆ, ਮੇਰੇ ਬਾਬੇ ਦੀ ਨਜ਼ਰ ਪਈ ਤੇ ਸਾਧ ਸੰਗਤ ਮਨ ਫਿਰ ਵੀ ਮੰਨਣ ਨੂੰ ਤਿਆਰ ਨਾ ਹੋਵੇ, ਨਜ਼ਰ ਤਾਂ ਪੈ ਗਈ, ਅਨੁਭਵ ਵੀ ਕਰਾ ਦਿੱਤਾ, ਪਰ ਸਾਧ ਸੰਗਤ ਜਦੋਂ ਰਾਤ ਸੁੱਤਾ ਨਾ, ਫਿਰ ਸੁਪਨੇ 'ਚ ਸਾਰਾ ਕੁਝ ਉਸ ਨਜ਼ਰ ਨੇ ਵਿਖਾਤਾ। ਫਿਰ ਦਿਨ ਚੜ੍ਹੇ ਬਾਬੇ ਨਾਨਕ ਦੇ ਚਰਨਾਂ 'ਚ ਆ ਗਿਆ, ਪਾਤਸ਼ਾਹ ਹੁਣ ਮੈਂ ਤੇਰਾ ਹੋ ਗਿਆ। ਮਨ ਵੀ ਤੇਰਾ, ਤਨ ਵੀ ਤੇਰਾ। ਇਹ ਉਦੋਂ ਸਿੱਖ ਕਹਿੰਦਾ ਹੈ, ਮਨ ਵੀ ਤੇਰਾ ਤਨ ਨਹੀਂ ਕਹਿੰਦਾ, ਮਨ ਮੇਰਾ ਤਨ ਮੇਰਾ। ਉਹ ਰਾਜਾ ਸੀ ਨਾ ਸਾਧ ਸੰਗਤ, ਰਾਜਾ ਉਹ ਹੀਰੇ ਮੋਤੀਆਂ ਦਾ ਥਾਲ ਲੈ ਕੇ ਆਇਆ ਬਾਬਾ ਜੀ ਦੇ ਕੋਲੇ, ਗੁਰੂ ਨਾਨਕ ਸਾਹਿਬ ਜੀ ਦੇ ਕੋਲੇ ਹੀਰੇ ਮੋਤੀਆਂ ਦਾ ਥਾਲ ਲੈ ਕੇ ਆਇਆ। ਤੇ ਸਾਧ ਸੰਗਤ ਜਦੋਂ ਭੇਟ ਕੀਤਾ, ਹਾਲੇ ਬਾਬਾ ਜੀ ਦੀ ਨਜ਼ਰ ਨਹੀਂ ਪਈ, ਸਿਰਫ ਵੇਖਿਆ ਚਿਹਰੇ ਦਾ ਪ੍ਰਤਾਪ ਬੜਾ, ਤੇਜ ਬੜਾ, ਜਿਹਦੇ ਆਉਣ ਨਾਲ ਬਾਗ ਸੁੱਕਾ ਹਰਿਆ ਹੋ ਗਿਆ, ਜਿਹੜੀਆਂ ਗਾਉਣ ਵਜਾਉਣ ਵਾਲੀਆਂ ਉਹ ਦਾਸੀਆਂ ਬਣ ਗਈਆਂ। ਸਾਧ ਸੰਗਤ ਐਸਾ ਕੌਤਕ ਹੀ ਦੇਖਿਆ, ਹਲੇ ਮਨ 'ਚ ਭਾਵਨਾ ਪੈਦਾ ਹੋ ਗਈ। ਹੀਰੇ ਮੋਤੀਆਂ ਜਵਾਹਰਾਤਾਂ ਦਾ ਥਾਲ ਲੈ ਕੇ ਆਇਆ, ਜਦੋਂ ਮੇਰੇ ਬਾਬੇ ਦੇ ਅੱਗੇ ਧਰਿਆ ਤੇ ਮੱਥਾ ਟੇਕਿਆ, ਸਤਿਗੁਰੂ ਨਾਨਕ ਕਹਿੰਦੇ, ਰਾਜਾ ਇਹ ਕੀ ਲਿਆ?
ਜੀ ਹੀਰੇ ਮੋਤੀ। ਹੁਣ ਆਇਆ ਤਾਂ ਬੜੇ ਮਾਣ ਨਾਲ ਸੀ ਵੀ ਮੈਨੂੰ ਬੜੀ ਸ਼ਾਬਾਸ਼ ਮਿਲੇਗੀ, ਵੀ ਮੇਰੇ ਵਰਗੀ ਸੁਗਾਤ ਬਾਬੇ ਨੂੰ ਕਿਸੇ ਨੇ ਭੇਟ ਹੀ ਨਹੀਂ ਕੀਤੀ ਹੋਣੀ। ਕਈ ਸੋਚ ਹੀ ਲੈਂਦੇ ਨੇ ਸਾਧ ਸੰਗਤ, ਕਈ ਬਾਹਲਾ ਕੁਛ ਕਰ ਲੈਂਦੇ ਨੇ, ਸੇਵਾ ਵੀ ਬਹੁਤ ਜ਼ਿਆਦੀ ਕਰ ਲੈਂਦੇ। ਕਈ ਸਾਧ ਸੰਗਤ ਪ੍ਰਭਾਤ ਫੇਰੀਆਂ 'ਚ ਵਧੀਆ ਸਮੋਸੇ ਖਵਾ ਦਿੰਦੇ, ਕਹਿੰਦੇ ਮੇਰੇ ਵਰਗੀ ਸੇਵਾ ਹੀ ਨਹੀਂ ਕਿਸੇ ਨੇ ਕੀਤੀ ਹੋਣੀ, ਜੋ ਮੈਂ ਕਰਦਾ ਉਹ ਹੋਰ ਨਹੀਂ ਕਰਦਾ। ਇਹ ਵੀ ਇੱਕ ਹਉਮੈ ਹੀ ਹੈ। ਸੇਵਾ ਕਰਕੇ ਹਉਮੈ ਕਰ ਲੈਣੀ, ਉਹ ਸੇਵਾ ਲੇਖੇ 'ਚ ਨਹੀਂ ਲੱਗਦੀ, ਪਰ ਜੇ ਉਹ ਨਜ਼ਰ ਪਵੇ ਤੇ ਤਾਂ ਹੀ ਹੈ ਨਾ। ਸਾਧ ਸੰਗਤ, ਨਜ਼ਰ ਤੋਂ ਬਗੈਰ ਹਉਮੈ ਵੀ ਨਹੀਂ ਜਾਂਦੀ। ਇਹ ਹਉਮੈ ਬਹੁਤ ਤਗੜੀ ਸ਼ੈ ਹੈ, ਹਉਮੈ ਦੀਰਘ ਰੋਗ ਹੈ। ਦਾਰੂ ਭੀ ਇਸ ਮਾਹੇ। ਸਾਧ ਸੰਗਤ ਜੀ, ਜਿਸ ਟਾਈਮ ਤੇ ਰਾਜੇ ਨੇ ਹਉਮੈ ਦੇ ਵਿੱਚ ਉਹ ਥਾਲ ਭੇਟ ਕੀਤਾ, ਬਾਬਾ ਜੀ ਕਹਿੰਦੇ, "ਓ ਰਾਜਾ, ਇਹ ਕੀ ਲਿਆ?" ਪਾਤਸ਼ਾਹ, ਹੀਰੇ ਮੋਤੀ। ਤੇਰੇ? ਹਾਂ ਜੀ, ਮੇਰੇ ਹੈ, ਮੈਂ ਰਾਜਾ। ਸਤਿਗੁਰੂ ਕਹਿੰਦੇ, "ਓ ਰਾਜਾ, ਸਾਨੂੰ ਤੇ ਇਹਨਾਂ ਦੀ ਲੋੜ ਹੀ ਨਹੀਂ ਹੀਰੇ ਮੋਤੀਆਂ ਦੀ, ਅਸੀਂ ਕੀ ਕਰਨੇ? ਸਾਡੇ ਕਿਸ ਕੰਮ, ਅਸੀਂ ਤੇ ਜੰਗਲਾਂ ਵਿੱਚ ਰਹਿਣਾ, ਨਾ ਸਾਡਾ ਘਰ, ਨਾ ਕੋਈ ਸਾਡਾ ਘਰ, ਅਸੀਂ ਤੇ ਜੰਗਲਾਂ 'ਚ ਰਹਿਣਾ, ਜਿੱਥੇ ਰਾਤ ਪੈ ਗਈ ਉੱਥੇ ਹੀ ਕੱਟ ਲੈਣੀ। ਇਹ ਸਾਡੇ ਕਿਸ ਕੰਮ? ਰਾਜਾ, ਕੋਈ ਆਪਦੀ ਚੀਜ਼ ਦੇ ਜਿਹੜੀ ਸਾਡੇ ਕੰਮ ਆਵੇ, ਆਪਦੀ ਚੀਜ਼ ਭੇਟਾ ਕਰ। ਰਾਜਾ ਕਹਿਣ ਲੱਗਾ, ਮਹਾਰਾਜ, ਮੇਰੇ ਹੀ ਨੇ ਤੇ ਮੇਰੇ ਹੀ ਨੇ, ਮੇਰੇ ਤੇ ਤਾਂ ਹੀ ਤਾਂ ਮੈਂ ਭੇਟ ਕੀਤੇ ਨੇ। ਸਤਿਗੁਰ ਕਹਿੰਦੇ, ਤੂੰ ਮਿਹਨਤ ਕਰਕੇ ਕਮਾਇਆ ਜਾਂ ਜਦੋਂ ਤੂੰ ਮਾਤਾ ਦੇ ਪੇਟ 'ਚ ਜੰਮਿਆ ਸੀ ਨਾਲ ਲੈ ਕੇ ਆਇਆ ਸੀ ਦਰਗਾਹ 'ਚੋਂ? ਤੇਰੇ ਸਰੀਰ ਵਿੱਚ ਜੜੇ ਹੋਏ ਸੀ ਜਾਂ ਤੇਰੀ ਆਤਮਾ ਵਿੱਚ ਜੜੇ ਹੋਏ ਸੀ? ਇਹ ਤਾਂ ਰਾਜ ਭਾਗ ਦੇ ਨੇ, ਖਜ਼ਾਨੇ 'ਚ ਚੱਕ ਲਿਆ। ਇਹ ਤਾਂ ਤੇਰੇ ਬਾਬੇ ਦਾ ਰਾਜ ਹੈ, ਤੇਰੇ ਬਾਬੇ ਤੋਂ ਪਹਿਲਾਂ ਕਿਸੇ ਹੋਰ ਦਾ ਸੀ। ਇਹ ਤਾਂ ਉਦੋਂ ਦੇ ਖਜ਼ਾਨੇ ਰਾਜ ਭਾਗ ਦੇ ਨੇ, ਤੇਰੇ ਥੋੜ੍ਹੇ ਹੈ। ਨਜ਼ਰ ਪਈ, ਸੱਚਮੁੱਚ ਇਹ ਤਾਂ ਮੇਰੇ ਨਹੀਂ ਹੈ। ਸੱਚੇ ਪਾਤਸ਼ਾਹ ਕਹਿੰਦੇ, ਕੋਈ ਆਪਦੀ ਚੀਜ਼ ਭੇਟਾ ਕਰ। ਜਦੋਂ ਪਈ ਨਾ ਨਜ਼ਰ ਮੇਰੇ ਪਿਆਰੇ ਦੀ, ਉਦੋਂ ਰਾਜੇ ਦੇ ਹੋਸ਼ ਉੱਡ ਗਏ, ਹੋਸ਼ ਉੱਡ ਗਏ। ਮੈਂ ਤਾਂ ਐਵੇਂ ਮਾਣ ਕਰਿਆ ਫਿਰਦਾ ਸੀ, ਮੈਂ ਰਾਜਾ। ਹੁਣ ਸਮਝ ਨਾ ਆਵੇ ਭੇਟ ਕੀ ਕਰਾਂ, ਕੁਝ ਨਜ਼ਰ ਹੀ ਨਾ ਆਇਆ ਵੀ ਮੇਰਾ ਹੈ। ਜਦੋਂ ਉਹਦੀ ਨਜ਼ਰ ਪਈ, ਉਦੋਂ ਪਤਾ ਲੱਗਣਾ ਵੀ ਸਾਡਾ ਤਾਂ ਸਰੀਰ ਵੀ ਨਹੀਂ ਹੈ ਜਿਹਦਾ ਅਸੀਂ ਮਾਣ ਕਰੀ ਜਾਂਦੇ ਹਾਂ। ਇਹ ਸਾਡਾ ਤਾਂ ਸਰੀਰ ਵੀ ਨਹੀਂ, ਮਾਇਆ ਤਾਂ ਦੂਰ ਦੀ ਗੱਲ। ਸਾਧ ਸੰਗਤ ਜੀ, ਜਦੋਂ ਮੇਰੇ ਪਿਆਰੇ ਦੀ ਨਜ਼ਰ ਪਈ ਨਾ, ਰਾਜੇ ਦੇ ਹੋਸ਼ ਉੱਡ ਗਏ। ਰਾਜਾ ਹੱਕਾ ਬੱਕਾ ਰਹਿ ਗਿਆ। ਪਾਤਸ਼ਾਹ, ਮੈਨੂੰ ਸਮਝ ਹੀ ਨਹੀਂ ਆ ਰਹੀ ਮੈਂ ਕੀ ਭੇਟ ਕਰਾਂ, ਵੀ ਮੇਰਾ ਹੈ ਕੀ, ਮੈਨੂੰ ਇਹ ਸਮਝ ਹੀ ਨਹੀਂ ਆ ਰਹੀ ਵੀ ਮੇਰਾ ਹੈਗਾ ਕੀ।
ਫਿਰ ਸਤਿਗੁਰਾਂ ਨੇ ਨਜ਼ਰ ਕੀਤੀ, ਰਾਜੇ ਨੂੰ ਸਮਝ ਆਈ, ਹਾਂ ਸੱਚੇ ਪਾਤਸ਼ਾਹ, ਇਹ ਮੈਂ ਹੀ ਮੇਰੀ ਹੈ, ਮੇਰਾ ਇਹ ਮੈਂ ਹੈ, ਮੈਂ ਰਾਜਾ, ਸਤਿਗੁਰੂ ਇਹ ਮੈਂ ਹੀ ਲੈ ਲਾ, ਇਹ ਹੁਣ ਤੂੰ ਹੀ ਲੈ ਲਾ, ਮੈਨੂੰ ਤੂੰ ਦੀ ਅਵਸਥਾ ਦੇ ਦੇ। ਆ ਜਿਹੜੀ ਤੂੰ ਕਿਰਪਾ ਕੀਤੀ ਨਾ ਨਜ਼ਰ ਪਾ ਕੇ ਮੇਰੀ ਹੋਸ਼ ਉਡਾਈ ਓ, ਇਹ ਨਜ਼ਰ ਹੀ ਬਖਸ਼ਿਸ਼ ਕਰ ਦੇ ਸੱਚੇ ਪਾਤਸ਼ਾਹ, ਮੈਂ ਤੇਰਾ ਹੋ ਜਾਵਾਂ, ਮੈਂ ਆਪਣਾ ਆਪ ਮਿਟਾ ਦਿਆਂ, ਸੱਚੇ ਪਾਤਸ਼ਾਹ ਮੈਂ ਅਰਪਿਤ ਹੋ ਜਾਂਦਾ। ਆ ਵੱਡੀ ਦਾਤ ਹੈ ਇਹ ਜੀਵਨ ਵਿੱਚ ਮਿਲੀ ਅਣਮੁੱਲੀ ਉਹਦੇ ਹੋਣ ਦੀ। ਜੇ ਆਪਾਂ ਨਾ ਹੋ ਸਕੇ, ਇਹ ਜਨਮ ਚੱਲਦਾ ਰਹਿਣਾ, ਕਦੀ ਦੁੱਖ, ਕਦੀ ਸੁੱਖ, ਕਦੀ ਕੁਛ, ਕਦੀ ਕੁਛ। ਜਦੋਂ ਤੁਸੀਂ ਮੈਂ ਭੇਟ ਕਰਤੀ ਗੁਰੂ ਨੂੰ, ਸਤਿਗੁਰੂ ਜੀ ਮੈਂ ਤੇਰਾ, ਮੈਂ ਤੇਰੇ ਚ ਅਭੇਦ ਹੁਣ, ਮੇਰਾ ਕੁਝ ਵੀ ਨਹੀਂ, ਮੇਰਾ ਮੁਝ ਮੈਂ ਕੁਝ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੈਂ। ਤਾਂ ਐਵੇਂ ਨਹੀਂ ਬਾਬੇ ਨੇ 13 13 ਦੀਆਂ ਧਾਰਨਾ ਤੋਲ ਕੇ ਸਾਰਿਆਂ ਨੂੰ ਰਜਾ ਦਿੱਤਾ, ਕਿਉਂਕਿ ਹੈ ਹੀ ਤੇਰਾ ਸੀ। ਉਹ ਤੇਰਾ ਦਾ ਰੂਪ ਧਾਰਨ ਕਰਕੇ ਆਇਆ ਸੀ, ਤੂੰ ਦਾ ਰੂਪ ਧਾਰਨ ਕਰਕੇ ਆਇਆ ਸੀ। ਮਨ ਵੀ ਤੇਰਾ, ਤਨ ਵੀ ਤੇਰਾ, ਧਨ ਵੀ ਤੇਰਾ, ਮੈਂ ਵੀ ਤੇਰਾ। ਮੈਂ ਵੀ, ਇਹ ਵੀ ਕਹਿਣਾ ਚਾਹੀਦਾ, ਮੈਂ ਵੀ ਤੇਰਾ। ਤੇ ਫਿਰ ਤੂੰ ਕਹਿੰਦੇ ਜੇ ਸਭ ਕੁਝ ਤੇਰਾ ਤੇ ਫਿਰ ਤੂੰ ਕਿਹਦਾ? ਤੂੰ ਮੇਰਾ, ਤੂੰ ਠਾਕਰ ਰੱਬ ਤਾਂ ਬੰਨਣਾ ਉਹਨੇ ਆਪਣਾ। ਜੇ ਦਿਲੋਂ ਭੇਟ ਹੋਵੋਗੇ ਨਾ ਤੇ ਫਿਰ ਸਾਧ ਸੰਗ ਉਹਦੀਆਂ ਖੁਸ਼ੀਆਂ ਹੀ ਖੁਸ਼ੀਆਂ, ਲੱਖਾਂ ਖੁਸ਼ੀਆਂ। ਸਾਧ ਸੰਗ ਪਰਿਵਾਰ ਵੀ ਸੁਖੀ, ਕਾਰੋਬਾਰ ਵੀ ਸੁਖੀ, ਰਿਸ਼ਤੇਦਾਰ ਵੀ ਸੁਖੀ। ਸਾਧ ਸੰਗ ਸਾਰੀ ਕਾਇਨਾਤ 'ਚੋਂ ਤੁਹਾਨੂੰ ਸੁੱਖ ਹੀ ਮਿਲੇਗਾ, ਸਾਧ ਸੰਗ ਸੁੱਖ ਹੀ ਸੁੱਖ ਮਿਲੇਗਾ। ਆਓ, ਉਹ ਪਿਆਰਾ ਆਇਆ ਜੇ ਸਾਧ ਸੰਗਤ ਮਿਲਾਉਣ ਵਾਸਤੇ, ਉਹ ਪਿਆਰਾ ਆਇਆ ਜੇ ਤੁਹਾਡਾ ਆਪਣਾ ਆਪ ਮਿਟਾਉਣ ਵਾਸਤੇ, ਉਹ ਪਿਆਰਾ ਆਇਆ ਜੇ ਨਿਰੰਕਾਰ ਦੇ ਦੇਸ਼ ਬਚਾਉਣ ਵਾਸਤੇ, ਨਿਰੰਕਾਰ ਦੇ ਵਿੱਚ ਅਭੇਦ ਕਰਨ ਵਾਸਤੇ। ਉਹ ਆਪ ਹੀ ਆਇਆ ਤੁਹਾਨੂੰ ਆਪਣੇ ਨਾਲ ਮਿਲਾਉਣ ਵਾਸਤੇ, ਗੁਰੂ ਨਾਨਕ ਦਾ ਰੂਪ ਧਾਰ ਕੇ। ਆਓ ਉਹਨੂੰ ਪਛਾਣੀਏ। ਉਹ ਪਹਿਲੇ ਵੀ ਸੀ, ਉਹ ਹੁਣ ਵੀ ਹੈ, ਉਹ ਅੱਗੇ ਵੀ ਹੋਏਗਾ। ਜੇ ਸਾਡੇ ਧੀਆਂ ਪੁੱਤਰ ਨੇ, ਇਹ ਵੀ ਉਹਦੀ ਕਿਰਪਾ ਹੈ। ਜੇ ਸਾਡੇ ਕੋਲ ਮਾਇਆ, ਇਹ ਵੀ ਉਹਦੀ ਕਿਰਪਾ ਹੈ। ਉਹਦਾ ਸਮਝੋ ਸਭ ਕੁਝ ਤੇਰਾ, ਦਿਲੋਂ ਸਮਝੋ ਮੈਂ ਵੀ ਤੇਰਾ, ਸਭ ਕੁਝ ਤੇਰਾ। ਫਿਰ ਦੇਖੋ ਜੀਵਨ ਦਾ ਆਨੰਦ ਹੀ ਵੱਖਰਾ ਹੋਊ। ਫਿਰ ਉਹ ਨਿਮਖ ਅਵਸਥਾ ਤੁਹਾਨੂੰ ਪ੍ਰਾਪਤ ਹੋ ਜੂਗੀ ਜਿਹਨੂੰ ਸਾਧ ਸੰਗਤ ਲੋਚਦੇ ਨੇ ਜੋਗੀ ਜਤੀ ਤਪੀ ਪਚਹਾਰੇ, ਅਰਬੋਂ ਲੋਕ ਸਿਆਣੇ, ਹਰ ਕੀ ਗਤ ਨ ਕੋ ਜਾਣੇ।
ਆਓ ਸਾਧ ਗੁਰੂ ਦੀਆਂ ਪਿਆਰ ਵਾਲੀਆਂ ਖੁਸ਼ੀਆਂ ਲਈਏ। ਸਤਿਗੁਰੂ ਸਾਡੇ ਤੇ ਦਇਆ ਕਰ, ਕਿੰਨੇ ਕੁ ਜਨਮ ਸਾਨੂੰ ਹੋਰ ਭਟਕਾਉਣਾ ਈ, ਤੇਰੀ ਨਜ਼ਰ ਤੋਂ ਬਗੈਰ ਅਸੀਂ ਤਰ ਹੀ ਨਹੀਂ ਸਕਦੇ। ਪਾਤਸ਼ਾਹ ਤੇਰੀ ਨਜ਼ਰ ਨਾ ਤਾਂ ਮਾਇਆ ਭੇਟ ਕੀਤਿਆਂ ਹੋਣੀ, ਨਾ ਸੱਚੇ ਪਾਤਸ਼ਾਹ ਦੁਨਿਆਵੀ ਕਿਸੇ ਪਦਾਰਥ ਨਾਲ ਤੂੰ ਖੁਸ਼ ਹੋਣਾ, ਤੂੰ ਤਾਂ ਮੈਂ ਨਾਲ ਹੀ ਖੁਸ਼ ਹੋਣਾ ਤੇ ਤੂੰ ਹੀ ਲੈ ਸਕਦਾ, ਮੈਂ ਦੇ ਹੀ ਨਹੀਂ ਸਕਦਾ। ਤੂੰ ਹੀ ਕਿਰਪਾ ਕਰ, ਜਿਵੇਂ ਇੰਨਿਆਂ ਤੇ ਤੂੰ ਕਿਰਪਾ ਕੀਤੀ ਸੱਚੇ ਪਾਤਸ਼ਾਹ, ਕੌੜੇ ਰੀਟੇ ਤੇ ਕਰਤੀ ਤੂੰ ਸੱਚੇ ਪਾਤਸ਼ਾਹ, ਉਹਨੂੰ ਤੂੰ ਆਪਦਾ ਬਣਾ ਲਿਆ। ਉਹਦੇ ਨਜ਼ਰ ਕਰਕੇ ਤੂੰ ਅੰਮ੍ਰਿਤ ਭਰ ਦਿੱਤਾ, ਅੱਖਾਂ ਦੀਆਂ ਕੁੱਕੜੀਆਂ 'ਚ ਤੂੰ ਰਸ ਭਰ ਦਿੱਤਾ। ਮੈਂ ਤਾਂ ਉਹਨਾਂ ਨਾਲੋਂ ਵੀ ਅਨ ਭੇਜਾਂ ਕੌੜਾ, ਮੇਰੇ ਤੇ ਵੀ ਦਇਆ ਕਰ ਦੇ, ਕਰ ਦੇ ਮੇਰੇ ਤੇ ਵੀ ਦਇਆ। ਸੱਚੇ ਪਾਤਸ਼ਾਹ ਤੇਰਾ ਕੀ ਘਟ ਜਾਣਾ, ਕਿਰਪਾ ਕਰਿਓ। ਸਾ ਮੰਗਤੇ ਬਣ ਕੇ, ਸਾ ਭਿਖਾਰੀ ਬਣ ਕੇ, ਪਿਆਸੇ ਬਣ ਕੇ, ਭੁੱਖੇ ਬਣ ਕੇ ਇਹ ਮੰਗ ਮੰਗੋ, ਉਹ ਕਦੀ ਤਾਂ ਕੁੰਡਾ ਖੋਲੂਗਾ ਹੀ, ਉਹ ਕਦੀ ਤਾਂ ਕਿਰਪਾ ਕਰੂਗਾ ਹੀ। ਜਿਵੇਂ ਸਾ ਮੰਗਤਾ ਢੀਠ ਹੋ ਜਾਂਦਾ ਨੇ, ਢੀਠ ਹੋਇਓ। ਸਤਿਗੁਰੂ ਬਣਾ ਲੈ ਸਾਨੂੰ ਆਪਦੀ, ਕਿਉਂ ਨਹੀਂ ਬਣਾਉਂਦਾ? ਆਓ ਸਾ ਇਹੀ ਮੰਗੀ ਮੰਗੀ। ਮੈਂ ਤੇਰਾ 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 ਸੱਚੇ ਪਾਤਸ਼ਾਹ, ਇਹੋ ਜੀ ਰੱਖ ਲੋ ਗਰੀਬ ਜਾਣ ਕੇ। ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੋ ਗਰੀਬ ਜਾਣ ਕੇ।
ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੋ ਗਰੀਬ ਜਾਣ ਕੇ। ਨੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੋ ਗਰੀਬ ਜਾਣ ਕੇ।
ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੋ ਗਰੀਬ ਜਾਣ ਕੇ। ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੋ ਗਰੀਬ ਜਾਣ ਕੇ।
ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੋ ਗਰੀਬ ਜਾਣ ਕੇ। ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੋ ਗਰੀਬ ਜਾਣ ਕੇ।
ਰੱਖ ਲੋ ਗਰੀਬ ਜਾਣ ਕੇ, ਰੱਖ ਲੋ ਗਰੀਬ ਜਾਣ ਕੇ।
ਰੱਖ ਲੋ ਗਰੀਬ ਜਾਣ ਕੇ,
ਰੱਖ ਲੋ ਗਰੀਬ ਜਾਣ ਕੇ। ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੋ ਗਰੀਬ ਜਾਣ ਕੇ। ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੋ ਗਰੀਬ ਜਾਣ ਕੇ।
ਮੁਰਸ਼ਿਦ ਨੇ ਜਦ ਬੂਹਾ ਲਾਇਆ, ਮੁਰਸ਼ਿਦ ਨੇ ਜਦ ਬੂਹਾ ਲਾਇਆ, ਝਾਤੀ ਅੰਦਰ ਪਾਈ, ਹਰ ਪਾਸੇ ਗੁਰੂ ਨਾਨਕ ਬੈਠੇ। ਹਾਂ, ਹਰ ਪਾਸੇ ਗੁਰੂ ਨਾਨਕ ਬੈਠੇ। ਹਾਂ, ਨਿਰੰਕਾਰ ਸ਼ਬ ਲਾਈ, ਚਰਨਾਂ ਵਿੱਚ ਪਦਮ ਸੀ ਸੋਹਣਾ। ਹਾਂ, ਜੋ ਦਿਲਾਂ ਨੂੰ ਠਾਰੇ, ਚੰਦ ਸੂਰਜ ਹਨ ਪਾਣੀ ਭਰਦੇ, ਮੋਤੀ ਮਣੀਆਂ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ।